Sat Sri Akal ਜੀ ਸਾਰਿਆਂ ਨੂੰ, ਮੈਂ ਰਾਜਦੀਪ। ਅੱਜ ਆਪਾਂ ਤੁਹਾਡੇ ਲਈ ਫੇਰ ਹਾਜ਼ਰ ਹੋਏ ਹਾਂ ਜੀ ਬਹੁਤ ਜ਼ਿਆਦਾ ਸੋਹਣੀ ਵੀਡੀਓ ਲੈ ਕੇ, ਤੇ ਫੁੱਲ ਡਿਸਕਾਊਂਟ ਵਾਲੀ ਵੀਡੀਓ ਆ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਜਾਰਜਟ ਦੇ ਸਟੱਫ ਦੇ ਵੀ ਸੂਟ ਰਹਿਣਗੇ ਤੇ ਫੁੱਲ ਡਿਸਕਾਊਂਟ ਦੇ ਉੱਤੇ ਸੂਟ ਰਹਿਣਗੇ। ਜਿਹੜੇ ਵੀ ਮੇਰੇ ਭੈਣਾਂ ਨੂੰ ਸੂਟ ਪਸੰਦ ਹੋਵੇ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ, ਤੁਹਾਨੂੰ ਸਟੱਫ ਦਾ ਵੀ ਪਤਾ ਲੱਗ ਸਕੇ ਤੇ ਤੁਹਾਨੂੰ ਰੇਟ ਦਾ ਵੀ ਪਤਾ ਲੱਗ ਸਕੇ। ਆਪਾਂ ਸਾਰੀਆਂ ਵੀਡੀਓਜ਼ ਦੇ ਵਿੱਚ ਰੇਟ ਸਾਰੇ ਹੀ ਸੂਟਾਂ ਦੇ ਨਾਲ ਦਿੱਤੇ ਹੁੰਦੇ ਨੇ, ਫਿਰ ਵੀ ਮੇਰੀਆਂ ਭੈਣਾਂ ਮੈਨੂੰ ਮੈਸੇਜ ਕਰਦੀਆਂ ਨੇ ਵੀ ਰੇਟ ਦੱਸੋ। ਪਲੀਜ਼ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਤਾਂ ਜੋ ਤੁਹਾਨੂੰ ਸਟੱਫ ਤੇ ਰੇਟ ਦਾ ਪਤਾ ਲੱਗ ਸਕੇ। ਆਪਾਂ ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਜਾਰਜਟ ਦੇ ਵਿੱਚ ਸੂਟ ਰਹਿਣਗੇ ਤੇ ਫੁੱਲ ਡਿਸਕਾਊਂਟ ਦੇ ਵਿੱਚ ਰਹਿਣਗੇ। ਜਿਹੜੇ ਵੀ ਇਹਨਾਂ ਦੇ ਕਲਰ ਹੋਣਗੇ, ਆਪਾਂ ਤੁਹਾਨੂੰ ਨਾਲ ਦੀ ਨਾਲ ਸ਼ੋਅ ਕਰ ਦਾਂਗੇ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਜੀ, ਤੇ ਬਹੁਤ ਜ਼ਿਆਦਾ ਸੋਹਣਾ ਇਹਦੇ ਤੇ ਹੈਂਡ ਵਰਕ ਕੀਤਾ ਹੋਇਆ ਸੀਪੀ ਵਰਕ ਦੇ ਨਾਲ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ, ਤੇ ਨਾਲ ਆਪਾਂ ਘੇਰੇ ਤੇ ਬਹੁਤ ਜ਼ਿਆਦਾ ਸੋਹਣਾ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਵੀ ਇਹਦਾ ਰੇਟ ਹੋਊਗਾ, ਆਪਾਂ ਫੁੱਲ ਡਿਸਕਾਊਂਟ ਦੇ ਉੱਤੇ ਲੈ ਕੇ ਆਏ ਹਾਂ ਜੀ। ਰੇਟ ਤੁਹਾਨੂੰ ਇਹਦੇ ਨਾਲੋਂ ਵੀ ਆਪਾਂ ਘੱਟ ਦਵਾਂਗੇ ਜੀ। ਤੇ ਆਪਣੇ ਕੋਲ ਇੱਕ ਇੱਕ ਦੋ ਦੋ ਪੀਸ ਹੀ ਰਹਿੰਦਾ। ਜਿਹੜੀਆਂ ਵੀ ਮੇਰੀਆਂ ਭੈਣਾਂ ਨੂੰ ਪਸੰਦ ਹੋਵੇ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ। ਤੇ ਨਾਲ ਤੇ ਸਿਲਕ ਦੀ ਬਾਟਮ ਰਹੂਗੀ ਬਹੁਤ ਜ਼ਿਆਦਾ ਸੋਹਣੀ, ਤੇ ਪਿਓਰ ਤੇ ਔਰਗੰਜ਼ਾ ਸਟੱਫ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਰਹੇਗਾ ਤੇ ਨਾਲ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਜਿੱਦਾਂ ਹੀ ਜਿੱਦਾਂ ਹੀ ਸੂਟ ਦੇ ਵਿੱਚ ਸਿੱਪੀ ਵਰਕ ਕੀਤਾ ਹੋਇਆ, ਉਦਾਂ ਹੀ ਦੁਪੱਟੇ ਦੇ ਵਿੱਚ ਸਿੱਪੀ ਵਰਕ ਆਊਗਾ ਜੀ, ਤੇ ਬਹੁਤ ਜ਼ਿਆਦਾ ਸੋਹਣੀ ਲੈਸ ਦੀ ਫਿਨਿਸ਼ਿੰਗ ਆਏਗੀ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਇਹ ਵਾਲੇ ਸੂਟ ਦੀ। ਜੇ ਤੁਹਾਨੂੰ ਇਹ ਵਾਲਾ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਤੇ ਐਦਾਂ ਦੀ ਲੁੱਕ ਆ ਰਹੀ ਆ ਬਹੁਤ ਜ਼ਿਆਦਾ ਸੋਹਣੀ। ਤੇ ਇਹਦੇ ਵਿੱਚ ਆਪਣੇ ਕੋਲ ਯੈਲੋ ਕਲਰ ਦੇ ਵਿੱਚ ਆਊਗਾ ਜੀ ਇੱਕ ਸੂਟ। ਸੂਟ ਆਪਣੇ ਕੋਲ ਯੈਲੋ ਕਲਰ ਦੇ ਵਿੱਚ ਆਏਗਾ, ਸੇਮ ਸਟੱਫ ਦੇ ਵਿੱਚ ਰਹੂਗਾ ਤੇ ਸੇਮ ਵਰਕ ਕੀਤਾ ਹੋਇਆ। ਜੇ ਤੁਹਾਨੂੰ ਗ੍ਰੀਨ ਕਲਰ ਪਸੰਦ ਆ, ਤੁਸੀਂ ਗ੍ਰੀਨ ਲੈ ਸਕਦੇ ਹੋ। ਜੇ ਤੁਹਾਨੂੰ ਯੈਲੋ ਕਲਰ ਪਸੰਦ ਆ ਤਾਂ ਤੁਸੀਂ ਯੈਲੋ ਕਲਰ ਲੈ ਸਕਦੇ ਹੋ ਜੀ। ਨੈਕਸਟ ਆਰਟੀਕਲ ਰਹੂਗਾ ਜੀ ਬਹੁਤ ਜ਼ਿਆਦਾ ਸੋਹਣਾ ਔਰਗੰਜ਼ਾ ਸਟੱਫ ਦੇ ਵਿੱਚ, ਤੇ ਜਿਹੜਾ ਵੀ ਆਪਾਂ ਤੁਹਾਨੂੰ ਔਰਗੰਜ਼ਾ ਦਾ ਸਟੱਫ ਦਵਾਂਗੇ, ਪੂਰਾ ਵਧੀਆ ਸਟੱਫ ਹੈ, ਸੌਫਟ ਵਾਲਾ ਸਟੱਫ ਰਹੂਗਾ, ਕੋਈ ਵੀ ਵਿੱਚ ਬਹੁਤ ਜ਼ਿਆਦਾ ਸੋਹਣਾ ਸਟੱਫ ਰਹੂਗਾ, ਕੋਈ ਵੀ ਫਲਫੀ ਸਟੱਫ ਨਹੀਂ ਹੋਊਗਾ ਜੀ, ਸੌਫਟ ਵਾਲਾ ਸਟੱਫ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸਿੱਪੀ ਵਰਕ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣਾ ਨੈਕ ਡਿਜ਼ਾਈਨ ਬਣੀ ਹੋਈ ਆ, ਤੇ ਬਹੁਤ ਜ਼ਿਆਦਾ ਸੋਹਣਾ ਨੈਕ ਦੇ ਉੱਤੇ ਪੋਟਲੀ ਬਟਨ ਦਾ ਕੰਮ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਸਕਾਈ ਕਲਰ ਦੇ ਸਕਾਈ ਕਲਰ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਸੂਟ ਆਏਗਾ ਜੀ, ਤੇ ਘੇਰੇ ਦੇ ਉੱਤੇ ਬਹੁਤ ਜ਼ਿਆਦਾ ਸੋਹਣੀ ਲੈਸਿਸ ਨਾਲ ਫਿਨਿਸ਼ਿੰਗ ਹੋਈ ਹੋਈ ਆ, ਤੇ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਆਏਗਾ ਤੇ ਇਹਦੇ ਨਾਲ ਵੀ ਸਿਲਕ ਦੀ ਬਾਟਮ ਰਹੂਗੀ। ਤੇ ਇਹਦਾ ਵੀ ਪ੍ਰਾਈਸ ਪਹਿਲਾਂ ਦੋ ਹਜ਼ਾਰ ਸੀਗਾ, ਹੁਣ ਆਪਾਂ ਤੁਹਾਨੂੰ ਲੈਸ ਕਰਕੇ ਦਵਾਂਗੇ ਜੀ। ਤੇ ਬਹੁਤ ਜ਼ਿਆਦਾ ਸੋਹਣਾ ਇਹਦੇ ਨਾਲ ਦੁਪੱਟਾ ਏ।
ਸੇਮ ਸਟਫ ਦਾ ਹੀ ਦੁਪੱਟਾ ਰਹੂਗਾ ਜੀ ਮਜੈਂਟਾ ਕਲਰ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਤੇ ਯੂਨੀਕ ਜਿਹਾ ਸੂਟ ਹੈ। ਜੇ ਤੁਹਾਨੂੰ ਇਹ ਵਾਲਾ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਕੰਟਰਾਸਟ ਹੈ ਜੀ ਇਹਦਾ। ਇਹਦਾ ਕਲਰ ਵੀ ਪਿਆਰਾ ਜਿਹਾ ਕਲਰ ਹੈ। ਜੇ ਤੁਹਾਨੂੰ ਇਹ ਵਾਲਾ ਸੂਟ ਪਸੰਦ ਆ ਤਾਂ ਤੁਸੀਂ ਇਹ ਵਾਲਾ ਲੈ ਸਕਦੇ ਹੋ। ਤੇ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਮਸਟਰਡ ਯੈਲੋ ਕਲਰ ਦੇ ਵਿੱਚ। ਨੈਕਸਟ ਪੀਸ ਆਊਗਾ ਜੀ ਯੈਲੋ ਮਸਟਰਡ ਕਲਰ ਦੇ ਵਿੱਚ, ਕੋਈ ਯੈਲੋ ਕਲਰ ਦੇ ਵਿੱਚ ਆਏਗਾ ਜੀ, ਸੇਮ ਸਟਫ ਦੇ ਵਿੱਚ, ਸੇਮ ਡਿਜ਼ਾਈਨਿੰਗ ਦੇ ਵਿੱਚ ਤੇ ਗ੍ਰੀਨ ਕਲਰ ਵਾਲਾ, ਤੇ ਇਹਦੇ ਨਾਲ ਗ੍ਰੀਨ ਕਲਰ ਦੀ ਬਾਟਮ ਰਹੂਗੀ। ਇਹਦੀ ਵੀ ਮੈਚਿੰਗ ਬਹੁਤ ਜ਼ਿਆਦਾ ਸੋਹਣੀ ਹੈ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਸੋਹਣੇ ਸੋਹਣੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ ਜੀ। ਕੋਈ ਵੀ ਐਕਸਟਰਾ ਸ਼ਿਪਿੰਗ ਨਹੀਂ ਲੱਗੂਗੀ। ਇਸ ਵੀਡੀਓ ਤੋਂ ਬਾਅਦ ਇਹ ਵਾਲੇ ਸੂਟ ਨਹੀਂ ਆਉਣਗੇ ਜੀ। ਜਿਹੜੇ ਵੀ ਤੁਹਾਨੂੰ ਜਿਹਨੂੰ ਜਿਹੜੇ ਜਿਹੜੇ ਵੀ ਮੈਨੂੰ ਭੈਣਾਂ ਨੂੰ ਪਸੰਦ ਨੇ, ਉਹ ਹੁਣੇ ਬੁੱਕ ਕਰ ਸਕਦੇ ਨੇ ਫਟਾਫਟ। ਇਸ ਵੀਡੀਓ ਤੋਂ ਬਾਅਦ ਆਪਾਂ ਡਿਸਕਾਊਂਟ ਵਾਲੇ ਸੂਟ ਨਹੀਂ ਲੈ ਕੇ ਆਵਾਂਗੇ। ਇਹਨਾਂ ਵਿੱਚ ਆਪਣੇ ਕੋਲ ਇੱਕ ਇੱਕ ਦੋ ਦੋ ਪੀਸ ਹੀ ਰਹਿੰਦੇ ਨੇ ਜੀ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਰਹਿਣਗੇ। ਨੈਕਸਟ ਸੂਟ ਆਊਗਾ ਜੀ ਪੀਚ ਕਲਰ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਆ, ਔਰਗੰਜਾ ਸਟਫ ਦੇ ਵਿੱਚ ਤੇ ਕਰੇਪ ਦੀ ਬਾਟਮ ਰਹੂਗੀ। ਇਹਦਾ ਵੀ ਆਪਾਂ ਪ੍ਰਾਈਸ ਤੁਹਾਨੂੰ ਕਾਫੀ ਘੱਟ ਦੇ ਦਾਂਗੇ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਫੁੱਲ ਪਾਰਟੀ ਵੇਅਰ ਸੂਟ ਰਹਿਣਗੇ ਸਾਰੇ। ਤੇ ਇਹਦੇ ਨਾਲ ਔਰਗੰਜਾ ਸਟਫ ਦੇ ਵਿੱਚ ਹੀ ਦੁਪੱਟਾ ਰਹੂਗਾ ਤੇ ਦੁਪੱਟੇ ਦੇ ਬਹੁਤ ਜ਼ਿਆਦਾ ਸੋਹਣੇ ਕੱਟ ਵਰਕ ਦੇ ਨਾਲ ਬੂਟੀ ਦਿੱਤੀ ਹੋਈ ਹੈ ਤੇ ਨਾਲ ਔਰਗੰਜਾ ਸਟਫ ਦੇ ਵਿੱਚ ਕੱਟ ਵਰਕ ਦੇ ਨਾਲ ਬਹੁਤ ਜ਼ਿਆਦਾ ਸੋਹਣੀ ਬੂਟੀ ਦਿੱਤੀ ਹੋਈ ਹੈ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ ਜੀ, ਫਟਾਫਟ ਆਰਡਰ ਕਰ ਸਕਦੇ। ਡਿਸਕਾਊਂਟ ਵਾਲੇ ਪੀਸ ਰਹਿਣਗੇ ਸਾਰੇ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ ਜੀ। ਐਦਾਂ ਦੀ ਲੁੱਕ ਆ ਰਹੀ ਆ। ਇਹਦੇ ਵਿੱਚ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਆਪਣੇ ਕੋਲ ਕਿਹੜੇ ਕਿਹੜੇ ਕਲਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ। ਇੱਕ ਇਹਦੇ ਵਿੱਚ ਆਏਗਾ ਜੀ ਬਹੁਤ ਜ਼ਿਆਦਾ ਸੋਹਣਾ ਗ੍ਰੀਨ ਕਲਰ। ਨੈਕਸਟ ਆਏਗਾ ਜੀ ਬਹੁਤ ਜ਼ਿਆਦਾ ਸੋਹਣਾ ਗ੍ਰੀਨ ਕਲਰ ਹੈ। ਜਿਹੜਾ ਵੀ ਤੁਹਾਨੂੰ ਪਸੰਦ ਹੈ, ਤੁਸੀਂ ਲੈ ਸਕਦੇ ਹੋ ਜੀ। ਸੇਮ ਸਟਫ ਦੇ ਵਿੱਚ ਤੇ ਸੇਮ ਦੁਪੱਟਾ ਆਏਗਾ। ਨੈਕਸਟ ਆਏਗੀ ਜੀ ਫਰੋਜੀ ਕਲਰ ਦੇ ਵਿੱਚ। ਨੈਕਸਟ ਆਏਗਾ ਜੀ ਫਰੋਜੀ ਕਲਰ ਦੇ ਵਿੱਚ ਤੇ ਉਸ ਤੋਂ ਬਾਅਦ ਆਏਗਾ ਜੀ ਗਾਜਰੀ ਕਲਰ ਦੇ ਵਿੱਚ ਨੈਕਸਟ ਆਊਗਾ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਆਰਡਰ ਕਰ ਸਕਦੇ ਹੋ ਜੀ। ਇਹ ਸੀਗੇ ਆਪਣੇ ਡਿਸਕਾਊਂਟ ਤੇ ਅੱਜ ਵਾਲੇ ਸੂਟ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat Shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਨਵੇਂ ਨਵੇਂ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.